Khanna ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪੁਲਿਸ ਨੇ ਇੱਕ ਅੰਤਰਰਾਜੀ ਗਰੋਹ ਦਾ ਨਸ਼ਾ ਤਸਕਰ ਨੂੰ ਤਿੰਨ ਸੌ ਚਾਰ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਐਸਪੀ ਡੀ ਪਵਨਜੀਤ।
ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਆ, ਜਿਹਦੇ ਵਿੱਚ ਇੱਕ ਐਨਡੀਪੀਐਸ ਦਾ ਹੈ ਤੇ ਇਸ ਲਈ ਇਹ ਬੜੀ ਇਹ ਵਧੀਆ ਇੱਕ ਰਿਕਵਰੀ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪੁਲਿਸ ਨੇ ਇੱਕ ਅੰਤਰਰਾਜੀ ਗਰੋਹ ਦਾ ਨਸ਼ਾ ਤਸਕਰ ਨੂੰ ਤਿੰਨ ਸੌ ਚਾਰ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਐਸਪੀ ਡੀ ਪਵਨਜੀਤ ਚੌਧਰੀ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਡੀਐਸਪੀ ਪਾਇਲ ਹੇਮੰਤ ਮਲਹੋਤਰਾ, ਐਸਐਚਓ ਦੋਰਾਹਾ ਆਕਾਸ਼ ਦੱਤ ਦੀ ਟੀਮ ਨੇ ਗੁਰਥਲੀ ਪੁਲ ਨੇੜੇ ਨਾਕਾਬੰਦੀ ਦੌਰਾਨ ਇੱਕ ਸ਼ੱਕੀ ਨੌਜਵਾਨ ਨੂੰ ਬਾਈਕ ਤੇ ਆਉਂਦਾ ਦੇਖਿਆ। ਸ਼ੱਕ ਦੇ ਆਧਾਰ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਤੋਂ ਹੈਰੋਇਨ ਬਰਾਮਦ ਹੋਈ। ਦੋ ਕਥਿਤ ਦੋਸ਼ੀ ਖੁਦ ਵੀ ਨਸ਼ੇ ਨਸ਼ੀਲੇ ਪਦਾਰਥ ਸੇਵਨ ਕਰਨ ਦਾ ਆਦੀ ਹੈ ਤੇ ਵੇਚਦਾ ਵੀ ਹੈ। ਪੁਲਿਸ ਜਾਂਚ ਦੌਰਾਨ ਤਸਕਰ ਦਾ ਇੱਕ ਅੰਤਰਰਾਜੀ ਗਰੋਹ ਨਾਲ ਸੰਬੰਧ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਐਸਪੀ ਅਨੁਸਾਰ ਗ੍ਰਿਫਤਾਰ ਕੀਤੇ ਗਏ ਸਮਗਲਰ ਵਿਰੁੱਧ ਪਹਿਲਾਂ ਵੀ ਦੋ ਮਾਮਲੇ ਦਰਜ ਹਨ। ਉਸ ਦਾ ਦੋ ਡੋਪ ਟੈਸਟ ਵੀ ਕੀਤਾ ਜਾ ਰਿਹਾ ਹੈ। ਕਥਿਤ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਵਿੱਚ ਪੁੱਛਗਿੱਛ ਤੋਂ ਬਾਅਦ ਮਹੱਤਵਪੂਰਨ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਡੀਆਈਜੀ ਮੈਮ ਨੀਲੰਬਰੀ ਵਿਜੇ ਜੀ ਲੁਧਿਆਣਾ ਰੇਂਜ ਤੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮੁਹਿੰਮ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚ ਚੱਲ ਰਹੀ ਹੈ, ਉਹਦੇ ਤਹਿਤ ਕੱਲ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁੱਖ ਅਫਸਰ ਥਾਣਾ ਦੁਰਾਹਾ ਸ਼੍ਰੀ ਆਕਾਸ਼ ਦੱਤ ਜੀ, ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਥਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਦਿੱਤਪੁਰਾ, ਉਹਦੇ ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਣਾ ਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ, ਉਹਨੂੰ ਜਦੋਂ ਰੋਕਿਆ, ਇਹਨਾਂ ਨੂੰ ਉਹਨਾਂ ਦੀ ਤਲਾਸ਼ੀ ਲੈ ਕੇ ਅਹ, ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ, ਬਰਾਮਦ ਹੋਈ।
ਕਿਉਂਕਿ ਉਹਦੀ ਕੁਆਂਟੀਟੀ ਹੈ ਜਿਹੜੀ, ਉਹਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟ ਉਹਨੂੰ ਉਹਦੀ ਪੁੱਛਣ ਦੇ ਉਹਦੀ ਸਹਿਮਤੀ ਲੈ ਕੇ ਕਿ ਮੈਂ ਆਪਦੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਹਾਂ, ਜੋ ਕਿ ਸ਼੍ਰੀ ਹੇਮੰਤ ਮਲਹੋਤਰਾ ਡੀਐਸਪੀ ਪਾਇਲ, ਉਹਨਾਂ ਨੂੰ ਮੌਕੇ ਤੇ ਬੁਲਾਇਆ। ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੁੱਢਲੀ ਪੁੱਛਗਿੱਛ ਕਰਕੇ ਸਾਰੀ ਔਰ ਆਪਣੀ ਜੇਰ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ ਤਿੰਨ ਸੌ ਚਾਰ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹੜੀ ਕਿ ਬੜੀ ਵੱਡੀ ਉਪਲਬਧੀ ਹੈ, ਖਾਸ ਤੌਰ ਤੇ ਇਸ ਏਰੀਆ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਹੈ, ਉਹ ਬਰਾਮਦ ਹੋਈ। ਔਰ ਉਸ ਤੋਂ ਹੋਰ ਡੂੰਘਾਈ ਦੇ ਵਿੱਚ ਜਿਹੜੀ ਹੈ ਪੁੱਛਗਿੱਛ ਉਹ ਚੱਲ ਰਹੀ ਹੈ। ਇਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਉਰਫ ਮੰਨਾ, ਪਿੰਡ ਇਹਦਾ ਭੱਠਲ ਹੈ ਔਰ ਇਹ ਬੰਦਾ ਕ੍ਰਿਮੀਨਲ ਹੈ। ਇਹਦਾ ਪੁਰਾਣਾ ਰਿਕਾਰਡ ਹੈ ਜਿਹੜਾ ਉਹਦੇ ਇਹਦੇ ਤੇ ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਹੈ, ਜਿਹਦੇ ਵਿੱਚ ਇੱਕ ਐਨਡੀਪੀਐਸ ਦਾ ਹੈ ਤੇ ਇਸ ਲਈ ਇਹ ਬੜੀ ਇਹ ਵਧੀਆ ਇੱਕ ਰਿਕਵਰੀ ਹੈ ਤੇ ਇਹਦੇ ਨਾਲ ਬੜਾ ਬਲ ਮਿਲਿਆ ਸਾਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ। ਤੇ ਇਹਦੇ ਰਿਗਾਰਡਿੰਗ ਹੀ ਇਹ ਤੁਹਾਨੂੰ ਇਤਲਾਹ, ਮਤਲਬ ਇਨਫੋਰਮੇਸ਼ਨ ਦੇਣ ਲਈ ਅਸੀਂ ਪ੍ਰੈਸ ਉਹ ਜਿੰਨੇ ਵੀ ਇਹਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਹੈ, ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਹੁਣ ਸਾਡੀ ਅੱਗੇ ਚੱਲ ਰਹੀ ਹੈ ਪੜਤਾਲ ਕਿ ਇਹ ਕਿੱਥੋਂ ਲੈ ਕੇ ਆਂਦਾ ਤੇ ਅੱਗੇ ਕਿੱਥੇ ਕਿੱਥੇ ਦੇਣੀ ਹੈ।
ਸਰ, ਇਹ ਇਹ ਕਿੱਥੋਂ ਲੈ ਕੇ ਆਉਂਦਾ ਸੀ ਤਾਂ ਹੋਰ ਕਿਤੇ ਸਪਲਾਈ ਕਰਦਾ ਸੀ? ਠੀਕ ਹੈ, ਆਪ ਹੀ ਨਸ਼ਾ ਕਰਦਾ ਹੈ ਕੋਈ?
ਯੈਸ, ਇਹ ਨਸ਼ਾ ਕਰਦਾ ਹੈ। ਇਹਦਾ ਡੋਪ ਟੈਸਟ ਕਰਾਇਆ ਜਾਊਗਾ, ਕਿਉਂਕਿ ਇਹਦੇ ਤੇ ਪਹਿਲਾਂ ਵੀ ਜਿਹੜਾ ਐਨਡੀਪੀਐਸ ਦਾ ਹੈ, ਉਹ ਸਤਾਈ ਐਨਡੀਪੀਐਸ ਦੇ ਤਹਿਤ ਮੁਕੱਦਮਾ ਹੈ। ਉਦੋਂ ਵੀ ਇਹਦਾ ਮਤਲਬ ਮੁਕੱਦਮਾ ਸਤਾਈ ਐਨਡੀਪੀਐਸ, ਉਦੋਂ ਇਹਦੇ ਕੋਲ ਰਿਕਵਰੀ ਹੋਈ ਹੈ, ਪੀਣ ਦਾ ਸੀ, ਡੋਪ ਟੈਸਟ ਪੋਜ਼ਿਟਿਵ ਆਇਆ ਤੇ
ਸਰ, ਜਿੱਡੀ ਰਿਕਵਰੀ ਹੈ, ਲੱਗਦਾ ਕਿ ਇੰਟਰ ਸਟੇਟ ਨੈਟਵਰਕ ਹੋ ਸਕਦਾ ਇਹਦਾ?
ਬਿਲਕੁਲ ਸੌ ਪਰਸੈਂਟ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸਾਡਾ ਪੁਲਿਸ ਜ਼ਿਲ੍ਹਾ Khanna ਦੇ ਵਿੱਚ ਜਿਹੜੇ ਛੋਟੇ ਲੈਵਲ ਤੇ ਜਿਹੜੀ ਹੈ ਹੈਰੋਇਨ ਜਿਹੜੀ ਹੈ, ਅਸੀਂ ਜਿੰਨੇ ਵੀ ਹੁਣ ਤੱਕ ਬਰਾਮਦ ਕਰਦੇ ਰਹੇ ਹਾਂ, ਹੁੰਦੀ ਰਹੀ, ਲੇਕਿਨ ਇਹ ਕਾਫੀ ਦੇਰ ਤੋਂ ਬਾਅਦ, ਕਾਫੀ ਦੇਰ ਤੋਂ, ਮਤਲਬ ਪਿਛਲੇ ਦੇ ਕੁਝ ਸਮੇਂ ਤੋਂ, ਦੋ ਚਾਰ ਮਹੀਨਿਆਂ ਤੋਂ ਇਹ ਹੁਣ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਨੂੰ ਹੈਰੋਇਨ ਇਹ ਜਿਹੜੀ ਬਰਾਮਦ ਹੋਈ।
ਰਿਮਾਂਡ ਵਗੈਰਾ ਸਰ ਲਿਆ ਤਾਂ ਜੀ ਉਹਨੇ?
ਰਿਮਾਂਡ ਵਗੈਰਾ ਲਿਆ ਨਾ ਤੋਂ ਸਰ?
ਇਹ ਪੇਸ਼ ਕਰਨਾ ਜੀ ਅੱਜ, ਪੇਸ਼ ਕਰਕੇ ਪ੍ਰੋਪਰ ਰਿਮਾਂਡ ਲਵਾਂਗੇ, ਉਹ ਤਾਂ ਲੈਣਾ ਹੀ ਪਏਗਾ, ਕਿਉਂਕਿ ਜਿਸ ਤਰੀਕੇ ਦੀ ਰਿਕਵਰੀ ਹੈ ਕਮਰਸ਼ੀਅਲ ਕੁਆਂਟੀਟੀ ਦੀ, ਉਹਦੇ ਤਹਿਤ ਇਹਦੇ ਜਿਹੜੇ ਫਾਰਵਰਡ ਐਂਡ ਬੈਕਵਰਡ ਲਿੰਕੇਜ, ਉਹਨੂੰ ਬਹੁਤ ਡੂੰਘਾਈ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਦੀਆਂ ਗਾਈਡਲਾਈਨ ਦੇ ਮੁਤਾਬਕ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ।
ਸਰ, ਮਾਰਕੀਟ ਵੈਲਿਊ ਕਿੰਨੀ ਹੋਣੀ ਹੈ ਇਹਦੀ?
ਮਾਰਕੀਟ ਵੈਲਿਊ ਤਾਂ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਤੇ I think ਇਹ ਦੱਸਣ ਦੀ ਵੀ ਲੋੜ ਨਹੀਂ ਹੈਗੀ, ਇਹ ਐਵੇਂ ਠੀਕ ਹੈ। ਮਾਰਕੀਟ ਵੈਲਿਊ ਦਾ ਕੁਝ ਨਹੀਂ ਮੈਂ ਕਹਿ ਸਕਦਾ ਇਹਦਾ।